ਆਓ ਜੀ ਆਪਾਂ ਬਨਾਰਸ ਨੂੰ ਘੁੰਮੀਏ। ਤੇ ਆਪਾਂ ਇਸ ਟਾਈਮ ਹੈਗੇ ਹਾਂ ਜੀ ਬਨਾਰਸ, ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਥਾਨ ਉੱਪਰ, ਕਾਂਸ਼ੀ ਸ਼੍ਰੀ ਗੋਵਰਧਨਪੁਰ, ਜਿੱਥੇ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਨਮ ਹੋਇਆ। ਉਸ ਸਥਾਨ ਨੂੰ ਘੁੰਮਣ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਅੱਗੇ ਨਦੀ ਗੰਗਾ ਘਾਟ ਵੱਲ। ਇਹ ਹੈ ਜੀ ਲੰਗਰ ਹਾਲ ਤੇ ਰਿਹਾਇਸ਼। ਜਦੋਂ ਕੋਈ ਸ਼੍ਰੀ ਗੋਵਰਧਨਪੁਰ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਜਨਮ ਸਥਾਨ ਤੇ ਆਉਂਦਾ ਹੈ, ਇੱਥੇ ਖਾਣਾ ਪੀਣਾ ਤੇ ਰਹਿਣ ਸਹਿਣ ਦਾ ਇੰਤਜ਼ਾਮ ਹੋ ਜਾਂਦਾ। ਤੇ ਇਹ ਹੈ ਜੀ ਉਹ ਇਮਲੀ ਦਾ ਦਰਖਤ, ਜਿੱਥੇ ਬੈਠ ਕੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਭਗਤੀ ਕਰਦੇ ਹੁੰਦੇ ਸੀ। ਇੱਥੇ ਲਿਖਿਆ ਵੀ ਹੋਇਆ। ਇਹ ਹੈ ਜੀ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਨਮ ਸਥਾਨ। ਹਰ ਇੱਕ ਗੁਰੂ ਘਰ ਦੀ ਇੱਕ ਮਰਿਆਦਾ ਹੁੰਦੀ ਹੈ ਜੀ, ਤੇ ਆਪਾਂ ਮਰਿਆਦਾ ਤੋਂ ਬਾਹਰ ਨਾ ਜਾਂਦੇ ਹੋਏ ਇਸ ਕਰਕੇ ਅੰਦਰ ਜਾ ਕੇ ਆਪਾਂ ਵੀਡੀਓਗ੍ਰਾਫੀ ਜਿਹੜੀ ਹੈ ਉਹ ਅੰਦਰ ਮਨਾਹੀ ਹੈ, ਇਸ ਲਈ ਆਪਾਂ ਬਾਹਰੋਂ ਹੀ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਇਹ ਹੈ ਜੀ ਸ਼੍ਰੀ ਗੋਵਰਧਨਪੁਰ, ਜਿੱਥੇ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਨਮ ਸਥਾਨ। ਇਹ ਜੀ ਰਵਿਦਾਸ ਪਾਰਕ। ਰਵਿਦਾਸ ਜੀ ਪਾਰਕ।
ਹਾਂਜੀ, ਆਪਾਂ ਬਾਜ਼ਾਰ ਦੇ ਵਿੱਚੋਂ ਦੀ ਹੁੰਦੇ ਹੋਏ ਹੁਣ ਆਪਾਂ ਜਾ ਰਹੇ ਹਾਂ ਜੀ, ਪਹੁੰਚੇ ਹਾਂ ਅੱਸੀ ਘਾਟ। ਗੰਗਾ ਦੇ ਕਿਨਾਰੇ ਤੇ ਘਾਟ ਬਣੇ ਹੋਏ ਆ, ਜਿੱਥੇ ਵੱਖ-ਵੱਖ ਤਰ੍ਹਾਂ ਦੀਆਂ ਆਰਤੀਆਂ ਉਸ ਭਗਵਾਨ ਨੂੰ ਮਨਾਉਣ ਵਾਸਤੇ ਕੀਤੀਆਂ ਜਾਂਦੀਆਂ। ਇੱਥੇ ਹੀ ਮ੍ਰਿਤਕ ਸੰਸਕਾਰ ਵੀ ਕੀਤੇ ਜਾਂਦੇ ਆ, ਮ੍ਰਿਤਕ ਦੇਹਾਂ ਦੇ ਸੰਸਕਾਰ। ਤੇ ਅੱਜ ਗੰਗਾ ਨਦੀ ਪੂਰੇ ਆਪਣੇ ਉਫਾਨ ਦੇ ਉੱਪਰ ਹੈ, ਮਤਲਬ ਪੂਰਾ ਪਾਣੀ ਜਿਹੜਾ ਉਹ ਚੜ੍ਹਿਆ ਹੋਇਆ। ਇਸ ਕਰਕੇ ਸਾਰੇ ਆਪੋ ਆਪਣੀਆਂ ਕਿਸ਼ਤੀਆਂ, ਬੇੜੀਆਂ ਸਾਈਡ ਤੇ ਲਾ ਕੇ ਵੈਸੇ ਇੰਤਜ਼ਾਰ ਕਰ ਰਹੇ ਆ ਕਿ ਪਾਣੀ ਕਦੋਂ ਥੱਲੇ ਜਾਵੇ ਤੇ ਰੌਣਕ ਮੇਲਾ ਉਸੇ ਤਰ੍ਹਾਂ ਦੁਬਾਰਾ ਨਿਰੰਤਰ ਸ਼ੁਰੂ ਹੋਵੇ। ਤੇ ਇੱਥੋਂ ਦੇ ਇਤਿਹਾਸਕ ਪੁਰਾਣੇ ਜਿਹੜੇ ਮਹਿਲ, ਮਨਾਰੇ, ਮੰਦਰ। ਇਹ ਅੰਡਰਗਰਾਉਂਡ ਵਾਟਰ, ਇੱਥੇ ਕੁਝ ਕੁ ਬੱਚੇ, ਬਜ਼ੁਰਗ ਤਾਰੀਆਂ ਲਾ ਰਹੇ ਸੀ ਤੇ ਡੂੰਘਾ ਕਾਫੀ ਸੀ। ਛੋਟੀਆਂ ਛੋਟੀਆਂ ਗਲੀਆਂ ਤੇ ਵੱਡੇ ਵੱਡੇ ਮੰਦਰ, ਕਿਉਂਕਿ ਬੜੀ ਪੁਰਾਣਾ ਇਤਿਹਾਸ ਹੈ ਇਸ ਬਨਾਰਸ ਸ਼ਹਿਰ ਦਾ, ਬੜਾ ਪੁਰਾਣਾ ਇਤਿਹਾਸ ਹੈ। ਛੋਟੀਆਂ ਛੋਟੀਆਂ ਗਲੀਆਂ ਦੇ ਵਿੱਚੋਂ ਦੀ ਜਾਂਦੇ ਹੋਏ ਗੋਰੇ, ਫੋਰਨ ਕੰਟਰੀ ਤੋਂ ਅੰਗਰੇਜ਼ ਵਗੈਰਾ ਇੱਥੇ ਘੁੰਮਣ ਵਾਸਤੇ ਆਉਂਦੇ ਆ ਤੇ ਉਹਨਾਂ ਦੇ ਵਿੱਚੋਂ ਹੀ ਆਪਾਂ ਵੀ ਇੱਕ ਅੱਧਾ ਗੇੜਾ ਦੇ ਆਏ। ਹਾਂਜੀ, ਆਪਾਂ ਅੱਧਾ ਕੁ ਘੁੰਮ ਲਏ, ਪੂਰਾ ਤਾਂ ਨਹੀਂ ਘੁੰਮਿਆ ਗਿਆ ਕਿਉਂਕਿ 9-10 ਕਿਲੋਮੀਟਰ ਦਾ ਜਿਹੜਾ ਸਫ਼ਰ ਸੀ ਉਹ ਆਪਾਂ ਤਕਰੀਬਨ ਨਹੀਂ ਕੀਤਾ। ਤੁਸੀਂ ਮੈਪ ਤੇ ਸਰਚ ਮਾਰੋਗੇ ਨਾ ਤੇ ਗੰਗਾ ਘਾਟ ਦੇ ਨੇੜੇ ਤੇੜੇ ਜਿੰਨੇ ਵੀ ਉਹ ਏਰੀਆ ਜਿਹੜਾ ਨਮੋ ਘਾਟ ਤੱਕ, ਉਹ 9-10 ਕਿਲੋਮੀਟਰ ਬਣ ਜਾਂਦਾ।
ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਮੰਦਿਰ ਤੋਂ ਲੈ ਕੇ ਨਮੋ ਘਾਟ ਤੱਕ। ਤੇ ਆਓ ਜੀ, ਆਪਾਂ ਘੁੰਮਦੇ ਫਿਰਦੇ ਹਾਂ, ਭੁੱਖ ਵੀ ਲੱਗੀ ਸੀ ਤੇ ਆਪਾਂ ਜਲੇਬੀਆਂ ਦਾ ਆਨੰਦ ਮਾਣਦੇ ਜੀ। ਤੇ ਕਿਉਂਕਿ ਆਪਾਂ ਜਿੱਥੇ ਵੀ ਕਿਤੇ ਗਏ, ਗੁਜਰਾਤ, ਮਹਾਰਾਸ਼ਟਰ, ਰਾਜਸਥਾਨ, ਜਲੇਬੀਆਂ ਦਾ ਆਨੰਦ ਮਾਣਦੇ। ਹੁਣ ਵੀ ਤੁਹਾਨੂੰ ਦਿਖਾਉਂਦੇ ਹਾਂ ਇਹਦਾ ਟੇਸਟ।